ਇਸ ਵੇਲੇ ਮੈਂ ਆਪਣੇ ਹੱਥ ਦੇ ਵਿੱਚ ਦੋ ਅਖਬਾਰਾਂ ਫੜੀਆਂ ਹੋਈਆਂ ਨੇ। ਇਹ ਉਹ ਅਖਬਾਰਾਂ ਨੇ ਜਿਹੜੀਆਂ ਕਿ ਬਹੁਤ ਹੀ ਨਾਮੀ ਅਖਬਾਰਾਂ ਨੇ। ਭਾਰਤ ਦੇ ਪੰਜਾਬ ਦੇ ਵਿੱਚ ਹਜ਼ਾਰਾਂ ਲੱਖਾਂ ਨਹੀਂ, ਕਰੋੜਾਂ ਦੀ ਗਿਣਤੀ ਦੇ ਵਿੱਚ ਇਹ ਅਖਬਾਰਾਂ ਪੜ੍ਹੀਆਂ ਜਾਂਦੀਆਂ ਨੇ। ਤੁਹਾਨੂੰ ਵੀ ਸਾਰਿਆਂ ਨੂੰ ਇਹਨਾਂ ਅਖਬਾਰਾਂ ਦਾ ਪਤਾ ਹੋਵੇਗਾ। ਇੱਕ ਅਖਬਾਰ ਪੰਜਾਬੀ ਦੇ ਵਿੱਚ ਹੈ ਤੇ ਦੂਸਰੀ ਹਿੰਦੀ ਦੇ ਵਿੱਚ ਹੈ। ਮੁੱਦਾ ਕੀ ਹੈ, ਅਖਬਾਰਾਂ ਮੈਂ ਕਿਉਂ ਫੜੀਆਂ ਹੋਈਆਂ ਨੇ ਤੇ ਤੁਹਾਨੂੰ ਕਿਉਂ ਦਿਖਾ ਰਹੀ ਹਾਂ, ਥੋੜਾ ਜਿਹਾ ਗੌਰ ਕਰਿਓ। ਇਸ ਅਖਬਾਰ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਗੁਰੂ ਤੇਗ ਬਹਾਦਰ ਜੀ ਦੀ ਫੋਟੋ ਲੱਗੀ ਹੋਈ ਹੈ ਤੇ ਫੋਟੋ ਦੇ ਥੱਲੇ ਲਿਖਿਆ ਹੋਇਆ ਹੈ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਹਾੜਾ। ਤੇ ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਦਰਬਾਰ ਸਾਹਿਬ ਦੀ ਫੋਟੋ ਲੱਗੀ ਹੋਈ ਹੈ ਤੇ ਨੀਚੇ ਲਿਖਿਆ ਹੋਇਆ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ 450ਵਾਂ ਸਥਾਪਨ ਦਿਵਸ। ਹੁਣ ਜੇਕਰ ਆਪਾਂ ਇਸ ਅਖਬਾਰ ਦੀ ਗੱਲ ਕਰੀਏ ਤੇ ਇਹ ਹਿੰਦੀ ਦੀ ਅਖਬਾਰ ਹੈ ਔਰ ਇਸ ਅਖਬਾਰ ਦੇ ਫਰੰਟ ਪੇਜ ਤੇ ਵੀ ਸੇਮ ਲਿਖਿਆ ਹੋਇਆ ਹੈ, ਜਿਵੇਂ ਪੰਜਾਬੀ ਦੇ ਅਖਬਾਰ ਤੇ ਲਿਖਿਆ ਹੋਇਆ ਸੀ, ਗੁਰੂ ਤੇਗ ਬਹਾਦਰ ਜੀ ਦੀ ਫੋਟੋ ਲੱਗੀ ਹੋਈ ਹੈ ਤੇ ਨੀਚੇ ਲਿਖਿਆ ਹੋਇਆ ਸ਼੍ਰੀ ਗੁਰੂ ਤੇਗ ਬਹਾਦਰ ਜੀ ਕਾ 350ਵਾਂ ਸ਼ਹੀਦੀ ਦਿਵਸ। ਤੇ ਦੂਸਰੇ ਪਾਸੇ ਫੋਟੋ ਲਾਈ ਹੋਈ ਹੈ ਦਰਬਾਰ ਸਾਹਿਬ ਦੀ ਤੇ ਉਹਦੇ ਨੀਚੇ ਲਿਖਿਆ ਹੋਇਆ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਕਾ 450ਵਾਂ ਸਥਾਪਨਾ ਦਿਵਸ। ਹੁਣ ਇਹ ਅਖਬਾਰਾਂ ਤੇ ਫਰੰਟ ਪੇਜ ਦੀ ਐਡ ਦਿਖਾਉਣ ਦਾ ਸਾਡਾ ਮਕਸਦ ਕੀ ਹੈ, ਥੋੜਾ ਜਿਹਾ ਗੌਰ ਕਰਿਓ ਕਿ ਮੁੱਦਾ ਕੀ ਹੈ, ਅਸੀਂ ਕਿਉਂ ਇਸ ਮੁੱਦੇ ਨੂੰ ਚੱਕ ਰਹੇ ਹਾਂ, ਕਿਉਂ ਇਸ ਮੁੱਦੇ ਤੇ ਗੱਲ ਕਰ ਰਹੇ ਹਾਂ। ਹੁਣ ਇਹਨਾਂ ਦੋਵਾਂ ਅਖਬਾਰਾਂ ਦੀਆਂ ਕਾਪੀਆਂ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ ਕਿ ਹਜ਼ਾਰਾਂ ਲੱਖਾਂ ਨਹੀਂ ਕਰੋੜਾਂ ਦੀ ਗਿਣਤੀ ਦੇ ਵਿੱਚ ਇਹਨਾਂ ਦੀਆਂ ਕਾਪੀਆਂ ਘਰਾਂ ਘਰਾਂ ਦੇ ਵਿੱਚ ਵੰਡੀਆਂ ਜਾਂਦੀਆਂ। ਦੂਜੇ ਪਾਸੇ ਜੇ ਗੱਲ ਕਰੀਏ ਕਿ ਕਿਹੜੇ ਧਰਮ ਦਾ ਬੰਦਾ ਇਹਨਾਂ ਅਖਬਾਰਾਂ ਨੂੰ ਨਹੀਂ ਪੜ੍ਹਦਾ, ਹਿੰਦੂ, ਮੁਸਲਿਮ, ਸਿੱਖ, ਈਸਾਈ ਜਾਂ ਫਿਰ ਕ੍ਰਿਸਚੀਅਨ, ਕਿਹੜਾ ਨਹੀਂ ਪੜ੍ਹਦਾ? ਸਾਰੇ ਪੜ੍ਹਦੇ ਨੇ। ਪਰ ਆਪਾਂ ਕਰਦੇ ਕੀ ਆ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਆਪਣੇ ਘਰੇ ਅਖਬਾਰ ਆਉਂਦੀ ਹੈ, ਆਪਾਂ ਅਖਬਾਰ ਨੂੰ ਪੜ੍ਹ ਕੇ ਜਿੱਥੇ ਆਪਾਂ ਰੋਜ਼ ਅਖਬਾਰਾਂ ਰੱਖ ਦਿੰਦੇ ਆ, ਉੱਥੇ ਹੀ ਆਪਾਂ ਇਸ ਅਖਬਾਰ ਨੂੰ ਵੀ ਰੱਖ ਦਿੱਤਾ ਹੋਵੇਗਾ। ਉਸ ਤੋਂ ਬਾਅਦ ਜਦੋਂ ਬਹੁਤ ਸਾਰੀਆਂ ਅਖਬਾਰਾਂ ਸਾਡੇ ਘਰ ਇਕੱਠੀਆਂ ਹੋ ਜਾਂਦੀਆਂ ਨੇ, ਫਿਰ ਇੱਕ ਕਬਾੜ ਵਾਲਾ ਆਉਂਦਾ, ਕਬਾੜੀਆ ਆਉਂਦਾ ਜਿਹੜਾ ਕਹਿੰਦਾ ਕਿ ਰੱਦੀ ਵੇਚ ਲਓ, ਕਬਾੜ ਵੇਚ ਲਓ। ਸੋ ਉਸ ਜੇ ਕਬਾੜ ਵਾਲੇ ਦੀ ਰੇਹੜੀ ਦੀ ਗੱਲ ਕਰੀਏ ਤੇ ਉਸ ਰੇਹੜੀ ਦੇ ਵਿੱਚ ਕੀ ਨਹੀਂ ਹੁੰਦਾ? ਹਰ ਇੱਕ ਤਰ੍ਹਾਂ ਦਾ ਕੂੜਾ ਹੁੰਦਾ ਹੈ, ਪੁਰਾਣੀਆਂ ਚੱਪਲਾਂ, ਜੁੱਤੀਆਂ ਤੇ ਜੋ ਵੀ ਸਾਡੇ ਘਰੇ ਰੱਦੀ ਸਮਾਨ ਹੁੰਦਾ ਜਾਂ ਪੁਰਾਣਾ ਹੁੰਦਾ, ਸਾਰਾ ਹੀ ਅਸੀਂ ਉਹਨੂੰ ਫੜ ਕੇ ਦੇ ਦਿੰਨੇ ਆ। ਸੋ ਨਾਲ ਦੀ ਨਾਲ ਅਸੀਂ ਅਖਬਾਰਾਂ ਵੀ ਜਦੋਂ ਸਾਡੇ ਘਰੇ ਬਹੁਤ ਜ਼ਿਆਦਾ ਇਕੱਠੀਆਂ ਹੋ ਜਾਂਦੀਆਂ ਨੇ, ਅਸੀਂ ਕਬਾੜੀਏ ਨੂੰ ਦੇ ਦਿੰਨੇ ਆ। ਪਰ ਤੁਸੀਂ ਦੇਖੋ, ਬੜੀ ਸ਼ਰਮ ਦੀ ਗੱਲ ਹੈ ਸਾਡੇ ਲਈ ਕਿ ਜਿਹੜੀਆਂ ਇਹ ਅਖਬਾਰਾਂ ਨੇ ਉਹ ਹੁਣ ਕੂੜੇ ਵਾਲੇ ਨੂੰ ਚੁਕਾ ਦਿੱਤੀਆਂ ਜਾਣਗੀਆਂ। ਕਿੱਥੇ ਤੇ ਅਸੀਂ ਗੁਰੂ ਸਾਹਿਬਾਨ ਦੀ ਫੋਟੋ ਟੁੱਟ ਜਾਵੇ, ਕੁਛ ਵੀ ਹੋ ਜਾਵੇ, ਉਹਨੂੰ ਸੁੱਟਦੇ ਨਹੀਂ, ਉਹਨੂੰ ਅਸੀਂ ਆਪਣੇ ਘਰ ਰੱਖਦੇ ਹਾਂ ਜਾਂ ਦਰਬਾਰ ਸਾਹਿਬ ਜੀ ਦੀ ਫੋਟੋ ਲੱਗੀ ਹੋਵੇ ਤਾਂ ਵੀ। ਪਰ ਇਹ ਅਖਬਾਰਾਂ ਅਸੀਂ ਰੱਦੀ ਵਿੱਚ ਵੇਚ ਦਿੰਦੇ ਹਾਂ। ਸਾਨੂੰ ਕੀ ਪਤਾ ਉਹ ਅਖਬਾਰਾਂ ਕਿੱਥੇ ਜਾਂਦੀਆਂ ਨੇ, ਕਿੱਥੇ ਸੁੱਟਦੇ ਨੇ, ਕਿਹੋ ਜਿਹਾ ਗੰਦਾ ਕੂੜਾ ਕਬਾੜ ਹੁੰਦਾ ਜਿਨ੍ਹਾਂ ਦੇ ਵਿੱਚ ਇਹ ਅਖਬਾਰਾਂ ਜਾ ਕੇ ਸੁੱਟਦੇ ਨੇ। ਪਰ ਤੁਹਾਨੂੰ ਕੀ ਲੱਗਦਾ ਕਿ ਕਿੰਨੇ ਕੁ ਬੰਦੇ ਹੋਣਗੇ ਜਿਨ੍ਹਾਂ ਨੇ ਇਸ ਫਰੰਟ ਪੇਜ ਤੇ ਗੌਰ ਕੀਤਾ ਹੋਵੇਗਾ, ਜਿਨ੍ਹਾਂ ਨੇ ਇਸ ਗੱਲ ਤੇ ਗੌਰ ਕੀਤੀ ਹੋਵੇਗੀ? ਜੇਕਰ ਆਪਾਂ ਗੱਲ ਕਰੀਏ ਕਿ ਸਿੱਖਾਂ ਦੀ, ਜੇ ਸਿੱਖਾਂ ਨੇ ਮੰਨ ਲਓ ਕਰ ਵੀ ਲਿਆ ਹੋਵੇਗਾ, ਤੇ ਇਹ ਅਖਬਾਰਾਂ ਤੇ ਫਿਰ ਹਿੰਦੂ, ਮੁਸਲਿਮ ਤੇ ਈਸਾਈ ਦੇ ਘਰੇ ਵੀ ਜਾਂਦੀਆਂ ਨੇ। ਪਰ ਹੁਣ ਇਹ ਸਾਡੀ ਹੱਥ ਜੋੜ ਕੇ ਅਪੀਲ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ jathedar ਗਿਆਨੀ kuldeepsinghgargaj ਸਾਹਿਬ ਜੀ ਨੂੰ ਕਿ ਇਸ ਚੀਜ਼ ਤੇ ਪਲੀਜ਼ ਐਕਸ਼ਨ ਲਿੱਤਾ ਜਾਵੇ, ਕਿਉਂਕਿ ਅਸੀਂ ਕਿੰਨਾ ਟਾਈਮ ਆਪਣੇ ਗੁਰੂ ਸਾਹਿਬਾਨਾਂ ਦੀ ਬੇਅਦਬੀ ਨੂੰ ਸਹਿੰਦੇ ਰਵਾਂਗੇ? ਤੇ jathedar ਸਾਹਿਬ, ਤੁਸੀਂ ਧਰੁਵ ਰਾਠੀ ਦੀ ਉਸ ਵੀਡੀਓ ਦੀ ਸਖਤ ਸ਼ਬਦਾਂ ਦੇ ਵਿੱਚ ਤਾੜਨਾ ਕੀਤੀ ਸੀ। ਉਹਨੂੰ ਸਿੱਧਾ ਸਿੱਧਾ ਕਿਹਾ ਸੀ ਕਿ ਬੰਦੇ ਦਾ ਪੁੱਤ ਬਣ ਕੇ ਇਸ ਵੀਡੀਓ ਨੂੰ ਡਿਲੀਟ ਕਰ ਦੇ, ਤੇ ਉਹਨੂੰ ਕਰਨੀ ਵੀ ਪਈ ਤੇ ਉਹਨੇ ਕਰ ਵੀ ਦਿੱਤੀ ਸੀ, ਕਿਉਂਕਿ ਇਸ ਵੀਡੀਓ ਨੂੰ ਲੈ ਕੇ ਬਹੁਤ ਪ੍ਰਦਰਸ਼ਨ ਹੋਇਆ ਸੀ। ਜੰਮ ਕੇ ਲੋਕਾਂ ਦਾ ਜਿਹੜਾ ਰੋਸ਼ ਕਹਿ ਸਕਦੇ ਆ, ਗੁੱਸਾ ਕਹਿ ਸਕਦੇ ਆ, ਸਾਡੇ ਸਿੱਖਾਂ ਦਾ, ਪੰਜਾਬੀਆਂ ਦਾ, ਉਸ ਵੀਡੀਓ ਤੇ ਸਾਹਮਣੇ ਆਇਆ ਸੀ ਵੀ ਕੋਈ ਵੀ ਸਾਡੇ ਗੁਰੂ ਸਾਹਿਬਾਨਾਂ ਦੀ, ਗੁਰੂ ਗੋਬਿੰਦ ਸਿੰਘ ਜੀ ਦੀ AI ਦੇ ਜ਼ਰੀਏ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਵੀਡੀਓ ਜਾਂ ਫਿਲਮ ਜਾਂ ਕਾਰਟੂਨ ਨਹੀਂ ਬਣਾ ਸਕਦਾ ਹੈਗਾ। ਸੋ jathedar ਸਾਹਿਬ, ਹੁਣ ਤੁਸੀਂ ਇਸ ਚੀਜ਼ ਤੇ ਕਦੋਂ ਐਕਸ਼ਨ ਲਵੋਗੇ? ਕਿਉਂਕਿ ਵੈਸੇ ਲੋਕਾਂ ਦਾ ਤੇ ਇਹੀ ਕਹਿਣਾ ਹੋਵੇਗਾ ਕਿ ਇਹ ਇੱਕ ਐਡ ਆ, ਪਰ ਇਹ ਐਡ ਨਹੀਂ ਹੈਗੀ। ਜੇ ਇਹਨੂੰ ਗੌਰ ਨਾਲ ਦੇਖਿਆ ਜਾਵੇ ਤੇ ਸਾਡੇ ਗੁਰੂਆਂ ਸਾਹਿਬਾਨਾਂ ਦੀ ਬੇਅਦਬੀ ਅਤੇ ਸਿੱਧੀ ਸਿੱਧੀ ਸਾਫ਼ ਕੀਤੀ ਜਾ ਰਹੀ ਹੈ। ਕੀ ਇਹ ਕਿਸੇ ਨੂੰ ਨਜ਼ਰ ਨਹੀਂ ਆ ਰਹੀ ਹੈਗੀ? ਹੋ ਸਕਦਾ ਹੈ ਕਿ ਇਹ ਚੀਜ਼ਾਂ ਪਤਾ ਨਹੀਂ ਕਦੋਂ ਸ਼ੁਰੂ ਹੋਈਆਂ ਹੋਣ, ਸਾਨੂੰ ਨਹੀਂ ਪਤਾ ਇਹ ਐਡ ਕਦੋਂ ਸ਼ੁਰੂ ਹੋਈਆਂ ਸੀ, ਜਿਹੜੀਆਂ ਫਰੰਟ ਪੇਜ ਤੇ ਇੰਨੇ ਇੰਨੀਆਂ ਵੱਡੀਆਂ ਇਹ ਐਡ ਦਿੰਦੇ ਆ। ਬਟ ਕੀ ਅਸੀਂ ਇਹਨਾਂ ਨੂੰ ਖਤਮ ਨਹੀਂ ਕਰ ਸਕਦੇ? ਇਹਨਾਂ ਨੂੰ ਰੋਕ ਨਹੀਂ ਲਾ ਸਕਦੇ? ਇਹਨਾਂ ਤੇ ਬੈਨ ਨਹੀਂ ਲਗਾ ਸਕਦੇ ਹੈਗੇ? ਇਸ ਚੀਜ਼ ਤੇ, ਇਸ ਮੁੱਦੇ ਤੇ, ਸਾਡੀ ਇਸ ਖਬਰ ਤੇ ਜ਼ਰੂਰ ਗੌਰ ਕਰਿਓ। ਤੇ ਜੇਕਰ ਆਪਾਂ ਸਰਕਾਰ ਦੀ ਗੱਲ ਕਰੀਏ ਕਿ ਜੇਕਰ ਸਰਕਾਰ ਨੇ ਸਿੱਖੀ ਬਾਰੇ ਕੋਈ ਐਡ ਕਰਨੀ ਹੈ ਤੇ ਅੱਜ ਕੱਲ੍ਹ ਤਾਂ ਡਿਜੀਟਲ ਦਾ ਜ਼ਮਾਨਾ ਆ। ਜੇ ਆਪਾਂ ਸੀਐਮ ਦੀ ਗੱਲ ਕਰੀਏ ਜਾਂ ਫਿਰ ਕਿਸੇ ਵੀ ਮੰਤਰੀ ਦੀ, ਐਮਐਲਏ ਦੀ ਗੱਲ ਕਰੀਏ, ਸਭ ਦੇ ਆਪਣੇ ਆਪਣੇ ਇੰਸਟਾਗ੍ਰਾਮ ਅਕਾਊਂਟ ਵੀ ਬਣੇ ਹੋਏ ਨੇ, ਫੇਸਬੁੱਕ ਤੇ ਵੀ ਬਣੇ ਹੋਏ ਨੇ। ਉੱਥੇ ਜਾ ਕੇ ਉਹ 3-4 ਮਿੰਟ ਦੀ ਵੀਡੀਓ ਸਾਡੇ ਗੁਰੂ ਸਾਹਿਬਾਨਾਂ ਤੇ ਬੋਲ ਸਕਦੇ ਨੇ, ਸਾਡੇ ਸਿੱਖ ਇਤਿਹਾਸ ਤੇ ਬੋਲ ਸਕਦੇ ਨੇ। ਬੋਲ ਕੇ ਦੱਸਣਗੇ ਤਾਂ ਲੋਕਾਂ ਨੂੰ ਜ਼ਿਆਦਾ ਇਸ ਚੀਜ਼ ਦਾ ਪਤਾ ਲੱਗੇਗਾ, ਐਡ ਦੇ ਨਾਲੋਂ ਜ਼ਿਆਦਾ ਪਤਾ ਲੱਗੇਗਾ। ਇੱਕ ਤਾਂ ਬੇਅਦਬੀ ਹੋਣੀ ਬੰਦ ਹੋ ਜਾਏਗੀ ਤੇ ਦੂਜਾ ਇਹ ਹੋ ਜਾਏਗਾ ਕਿ ਜਿਹੜੇ ਡਿਜੀਟਲ ਐਡ ਦੇਣਗੇ, ਕਿਉਂਕਿ ਅੱਜ ਕੱਲ੍ਹ ਹਰ ਇੱਕ ਦੇ ਹੱਥ ਦੇ ਵਿੱਚ ਫੋਨ ਹੁੰਦਾ, ਅਖਬਾਰਾਂ ਦੇ ਨਾਲੋਂ ਲੋਕੀ ਫੋਨਾਂ ਤੇ ਛੇਤੀ ਪਹੁੰਚ ਕਰਦੇ ਨੇ। ਇਸ ਕਰਕੇ ਆਪਣੇ ਅਕਾਊਂਟ ਤੇ, ਸੋਸ਼ਲ ਮੀਡੀਆ ਅਕਾਊਂਟ ਤੇ ਉਹ ਇਹਨਾਂ ਚੀਜ਼ਾਂ ਦੀ ਐਡ ਕਰ ਸਕਦੇ ਨੇ। ਜੇ ਆਪਾਂ ਸਪੈਸ਼ਲ ਸਿੱਖੀ ਦੀ ਗੱਲ ਕਰੀਏ ਤੇ ਖਾਸ ਤੌਰ ਤੇ ਸਿੱਖੀ ਦਾ ਜਿਹੜਾ ਆਪਾਂ advertisement ਕਹਿੰਦੇ ਆ, ਉਹ ਆਪਣੇ ਅਕਾਊਂਟ ਤੇ ਕਰ ਸਕਦੇ ਨੇ। ਅੱਜ ਕੱਲ੍ਹ ਜ਼ਮਾਨਾ ਹੀ ਡਿਜੀਟਲ ਦਾ ਆ, ਹਰ ਕਿਸੇ ਦੇ ਹੱਥ ਵਿੱਚ ਫੋਨ ਹੈਗਾ। ਸੋ ਇਹ ਚੀਜ਼ ਬੰਦ ਹੋਣੀ ਚਾਹੀਦੀ ਹੈ। ਸਾਡੀ ਇਸ ਖਬਰ ਤੇ ਗੌਰ ਜ਼ਰੂਰ ਕਰਿਓ ਤੇ ਸਾਡੀ ਇਸ ਖਬਰ ਨੂੰ ਜਿੰਨਾ ਹੋ ਸਕਦਾ ਹੈ ਸ਼ੇਅਰ ਕਰਿਓ, ਕਿਉਂਕਿ ਅੱਜ ਤੱਕ ਜਦੋਂ ਜਦੋਂ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀਗੀ ਜਾਂ ਫਿਰ ਕਹਿ ਸਕਦੇ ਹਾਂ ਕਿਸੇ ਵੀ ਤਰ੍ਹਾਂ ਦੀ ਧਰੁਵ ਰਾਠੀ ਦੀ ਵੀਡੀਓ ਦੀ ਗੱਲ ਕਰੀਏ ਤੇ ਉਹੀ ਸੇਮ ਸੇਮ ਚੀਜ਼ ਆ, ਤੁਸੀਂ ਦੇਖ ਸਕਦੇ ਹੋ। ਇੱਥੇ ਵੀ ਸਾਡੇ ਗੁਰੂ ਸਾਹਿਬਾਨਾਂ ਦੀ ਫੋਟੋ ਆ, ਦਰਬਾਰ ਸਾਹਿਬ ਦੀ ਫੋਟੋ ਲੱਗੀ ਹੋਈ ਹੈ ਤੇ ਇਹ ਬੇਅਦਬੀ ਨਹੀਂ ਹੋ ਰਹੀ ਹੈਗੀ? ਸੋ ਪਲੀਜ਼ ਸਾਡੀ ਇਹੀ ਬੇਨਤੀ ਹੈ ਸਾਰਿਆਂ ਨੂੰ, ਸਾਡੇ ਦਰਸ਼ਕਾਂ ਨੂੰ, ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਜਾਂ ਫਿਰ ਸਾਡੇ ਜਿੰਨੀ ਵੀ ਪਬਲਿਕ ਆ, ਜਿਹੜੇ ਸਿੱਖ ਨੇ, ਸਪੈਸ਼ਲ ਸਿੱਖ ਨੇ, ਖਾਸ ਤੌਰ ਤੇ ਸਾਡੀ ਇਸ ਵੀਡੀਓ ਨੂੰ ਸ਼ੇਅਰ ਕਰੋ, ਖਬਰ ਨੂੰ ਜਿੰਨਾ ਹੋ ਸਕਦਾ ਆ। ਸਤਿ ਸ਼੍ਰੀ ਅਕਾਲ, ਮੈਂ ਸੁਖਜੀਤ ਕੌਰ ਬਰਾੜ, ਤੁਸੀਂ ਦੇਖਦੇ ਰਹੋ NaviTazaNews channel.